ਇਹਨਾਂ ਨੂੰ ਹੁਣ ਆਪਣੀ ਹਾਰ ਸਾਹਮਣੇ ਦਿਖ ਰਹੀ ਹੈ, ਇਸ ਕਰਕੇ ਲੋਕਾਂ ਨੂੰ ਡਰਾਇਆ ਜਾ ਰਿਹਾ, ਧਮਕਾਇਆ ਜਾ ਰਿਹਾ। ਇਥੋਂ ਤੱਕ ਵੀ ਕੋਈ ਨਸ਼ਿਆਂ ਦੇ ਵੀ ਜਿਹੜੇ ਨੌਜਵਾਨ ਵਿਚਾਰੇ ਸਾਡੇ ਨਸ਼ਿਆਂ ਤੋਂ ਪੀੜਤ ਹੈ, ਉਹਨਾਂ ਨੂੰ ਇਹੋ ਜਿਹੀਆਂ ਚੀਜ਼ਾਂ ਵੀ ਵਰਤਾਈਆਂ ਜਾ ਰਹੀਆਂ।
ਫਿਰ ਤੁਸੀਂ ਇਸ ਮੁਤੱਲਕ ਐਸਐਸਪੀ ਨੂੰ ਕੋਈ ਕੰਪਲੇਂਟ ਨਹੀਂ ਦਿੱਤੀ ਜਾਂ ਚੋਣ ਕਮਿਸ਼ਨ ਨੂੰ ਕੁਝ?
ਉਹ ਤੇ ਉਹਨਾਂ ਨੂੰ ਖੁਦ ਹੀ ਜਾਂਚ ਕਰਨੀ ਚਾਹੀਦੀ ਹੈ।
ਕਿਹੜੇ-ਕਿਹੜੇ ਮੁੱਦੇ ਨੇ, ਕਿਹੜੇ-ਕਿਹੜੇ ਮਸਲੇ ਨੇ ਤਰਨਤਾਰਨ ਹਲਕੇ ਦੇ ਲੋਕਾਂ ਦੇ, ਜੇਕਰ ਭਾਈ ਮਨਦੀਪ ਸਿੰਘ ਸਰ ਕਰਦੇ ਨੇ ਚੋਣਾਂ?
ਸਭ ਤੋਂ ਵੱਡਾ ਮਸਲਾ ਜਿਹੜਾ ਵਾ ਉਹ ਇੱਕ ਤਾਂ ਲਾਅ ਐਂਡ ਆਰਡਰ ਦਾ, ਦੂਸਰਾ ਇਹ ਨਸ਼ਿਆਂ ਦਾ ਬਹੁਤ ਵੱਡਾ, ਨਸ਼ੇ ਤੋਂ ਜਿਹੜੀ ਨੌਜਵਾਨੀ ਬੜੀ ਦੁਖੀ ਆ, ਉਹਨਾਂ ਦੇ ਮਾਪੇ, ਨੌਜਵਾਨ ਪਤਾ ਨਹੀਂ ਕਿੰਨੇ ਰੋਜ਼ ਦੇ ਇਹ ਖਤਮ ਹੋ ਰਹੇ ਆ ਨਸ਼ਿਆਂ ਦੀ ਵਜ੍ਹਾ ਨਾਲ। ਤੇ ਇਹਦੇ ਵਾਸਤੇ ਜਿਹੜਾ ਕਿ ਸਭ ਤੋਂ ਪਹਿਲ ਜਿਹੜੀ ਕਿ ਸਾਡੀ ਨੌਜਵਾਨੀ ਨੂੰ ਬਚਾਉਣਾ ਜਿਹੜਾ ਸਾਡਾ ਪਹਿਲਾ ਫਰਜ਼ ਆ। ਜਿਹੜੀਆਂ ਫਿਰੌਤੀਆਂ ਦਾ, ਦੂਜਾ ਤੀਜਾ ਜਿਹੜਾ ਇੱਥੇ ਦਾ ਬਹੁਤ ਮਾਹੌਲ ਬਹੁਤ ਗੰਦਾ ਹੋ ਚੁੱਕਾ ਵਾ ਪੰਜਾਬ ਦਾ, ਦਿਨ ਦਿਹਾੜੇ ਕਤਲ ਹੋ ਰਹੇ ਆ, ਇਸ ਕਰਕੇ ਲੋਕ ਬੜੇ ਪਰੇਸ਼ਾਨ ਨੇ ਇਹਨਾਂ ਸਰਕਾਰਾਂ ਤੋਂ। ਜੋ ਸੂਬਾ ਸਰਹੰਦ ਵਰਗਿਆਂ ਬੰਦਿਆਂ ਨੇ ਜਾਂ ਸਾਡੀ ਸਰਕਾਰ ਦੀਆਂ ਸ਼ਹਿਆਂ ਤੇ ਦੂਜੀਆਂ ਪਾਰਟੀਆਂ ਦੇ ਧਿਰਾਂ ਨੇ, ਸਾਰਿਆਂ ਨੇ ਰਲ ਕੇ ਅਸੀਂ ਇੱਥੇ ਪੰਜਾਬ ਦਾ ਤੇ ਪੰਜਾਬ ਦੀ ਨੌਜਵਾਨੀ ਦਾ ਬਹੁਤ ਵੱਡਾ ਘਾਣ ਕੀਤਾ।
ਸੋ ਤਰਨਤਾਰਨ ਦੀ ਬਾਈ ਇਲੈਕਸ਼ਨ ਦਾ ਜਿਹੜਾ ਮਾਹੌਲ ਆ ਉਹ ਭਖਿਆ ਹੋਇਆ ਹੈ। ਸਾਡੇ ਨਾਲ ਅੰਮ੍ਰਿਤਪਾਲ ਦੇ ਪਿਤਾ ਜੀ ਸਰਦਾਰ ਤਰਸੇਮ ਸਿੰਘ ਜੀ ਹਾਜ਼ਰ ਨੇ, ਗੱਲਬਾਤ ਕਰ ਲੈਂਦੇ ਆ। ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੱਦਾਂ ਚੱਲ ਰਿਹਾ ਚੋਣ ਪ੍ਰਚਾਰ, ਜਿਸ ਹਿਸਾਬ ਨਾਲ ਭਾਈ ਮਨਦੀਪ ਸਿੰਘ ਦੇ ਹੱਕ ਦੇ ਵਿੱਚ ਵੱਖ-ਵੱਖ ਥਾਵਾਂ ਤੇ ਲੋਕ ਜੁੜ ਰਹੇ ਨੇ, ਕਿੱਦਾਂ ਦਾ ਰਿਸਪੌਂਸ ਮਿਲ ਰਿਹਾ?
ਮੇਰਾ ਖਿਆਲ ਹੈ ਗੁਰੂ ਮਹਾਰਾਜ ਦੀ ਕਿਰਪਾ ਸਦਕਾ ਬਹੁਤ ਚੜ੍ਹਦੀ ਕਲਾ ਹੋ ਰਹੀ ਹੈ, ਸੰਗਤਾਂ 'ਚ ਬਹੁਤ ਵੱਡਾ ਉਤਸ਼ਾਹ ਵਾ। ਜਿੱਦਾਂ 2024 'ਚ ਅੰਮ੍ਰਿਤਪਾਲ ਦੇ ਟਾਈਮ ਸੀਗਾ, ਉੱਦਾਂ ਹੀ ਬੜੀ ਕਿਰਪਾ ਹੋ ਰਹੀ ਆ। ਪਰ ਸਰਕਾਰਾਂ ਦਾ ਤੇ ਦੂਜੀਆਂ ਧਿਰਾਂ ਦਾ ਬਹੁਤ ਵੱਡਾ ਵੋਟਰਾਂ ਦੇ ਉੱਪਰ ਦਬਾਅ ਵੀ ਆ, ਤੇ ਪਰ ਫਿਰ ਵੀ ਲੋਕ ਚੜ੍ਹਦੀ ਕਲਾ 'ਚ ਆ। ਤੇ ਇਸ ਕਰਕੇ ਇਹਨਾਂ ਨੂੰ ਹੁਣ ਆਪਣੀ ਹਾਰ ਸਾਹਮਣੇ ਦਿਖ ਰਹੀ ਹੈ, ਇਸ ਕਰਕੇ ਲੋਕਾਂ ਨੂੰ ਡਰਾਇਆ ਜਾ ਰਿਹਾ, ਧਮਕਾਇਆ ਜਾ ਰਿਹਾ ਤੇ ਇਹ ਸਾਰੀਆਂ ਚੀਜ਼ਾਂ ਕੀਤੀਆਂ ਜਾ ਰਹੀਆਂ, ਲਾਲਚ ਦਿੱਤੇ ਜਾ ਰਹੇ ਆ ਵਿਕਾਸ ਦੇ।
ਕੀ ਕੀ ਲਾਲਚ ਦਿੱਤੇ ਜਾ ਰਹੇ ਨੇ?
ਲਾਲਚ ਮਤਲਬ ਬਹੁਤ ਕੁਝ ਦਿੱਤਾ ਜਾ ਰਿਹਾ ਜੀ। ਤੁਸੀਂ ਇੱਕ ਪਾਸੇ ਤੇ ਡਰਾਵੇ ਦਿੱਤੇ ਜਾ ਰਹੇ, ਇੱਕ ਪਾਸੇ ਦੂਸਰੇ ਤੁਹਾਨੂੰ ਆਹ ਕਰ ਦਿੰਦੇ, ਪਿੰਡਾਂ 'ਚ ਗ੍ਰਾਂਟਾਂ ਦਿੱਤੀਆਂ ਜਾ ਰਹੀਆਂ, ਕਈ ਕੁਝ ਕੀਤਾ ਜਾ ਰਿਹਾ। ਹੋਰ ਵੀ ਮੇਰੇ ਖਿਆਲ ਅੰਦਰ ਖਾਤੇ ਵੀ ਕੋਈ ਇਥੋਂ ਤੱਕ ਵੀ ਕੋਈ ਨਸ਼ਿਆਂ ਦੇ ਵੀ ਜਿਹੜੇ ਨੌਜਵਾਨ ਵਿਚਾਰੇ ਸਾਡੇ ਨਸ਼ਿਆਂ ਤੋਂ ਪੀੜਤ ਆ, ਉਹਨਾਂ ਨੂੰ ਇਹੋ ਜਿਹੀਆਂ ਚੀਜ਼ਾਂ ਵੀ ਵਰਤਾਈਆਂ ਜਾ ਰਹੀਆਂ।
ਨਸ਼ਾ ਵੇਚਿਆ ਜਾ ਰਿਹਾ?
ਨਹੀਂ, ਵੇਚਿਆ ਨਹੀਂ, ਵਰਤਾਇਆ ਜਾ ਰਿਹਾ ਜੀ।
ਅੱਛਾ, ਫਿਰ ਤੁਸੀਂ ਇਸ ਮੁਤੱਲਕ ਐਸਐਸਪੀ ਨੂੰ ਕੋਈ ਕੰਪਲੇਂਟ ਨਹੀਂ ਦਿੱਤੀ ਜਾਂ ਚੋਣ ਕਮਿਸ਼ਨ ਨੂੰ ਕੁਝ?
ਨਹੀਂ, ਚੋਣ ਕਮਿਸ਼ਨ ਨੂੰ ਉਹ ਤੇ ਉਹਨਾਂ ਨੂੰ ਖੁਦ ਹੀ ਜਾਂਚ ਕਰਨੀ ਚਾਹੀਦੀ ਹੈ, ਪਰ ਇਹ ਹਾਲਾਤ ਇਦਾਂ ਦੇ ਹੋ ਰਹੇ ਆ ਇੱਥੇ।
ਤੇ ਕੀ ਲੱਗਦਾ ਤੁਹਾਨੂੰ ਪੰਥਕ ਤੌਰ ਤੇ, ਜਿਵੇਂ ਭਾਈ ਅੰਮ੍ਰਿਤਪਾਲ ਹੋਰਾਂ ਨੂੰ ਇੱਥੇ 25 ਦੇ ਵਿੱਚ ਇਹ ਹਲਕਾ ਜਿੱਤਿਆ, ਵਿਧਾਨ ਸਭਾ ਹਲਕਾ ਜਿੱਤਿਆ, ਲੋਕ ਸਭਾ ਹਲਕੇ ਚੋਂ ਵਿਧਾਨ ਸਭਾ ਹਲਕਾ ਜਿੱਤਿਆ, ਭਾਈ ਮਨਦੀਪ ਸਿੰਘ ਨੂੰ ਕਿੰਨਾ ਕੁ ਰਿਸਪੌਂਸ ਮਿਲਣ ਦੀ, ਕਿਉਂਕਿ ਅੰਮ੍ਰਿਤਪਾਲ ਹੋਰੀ ਜੇਲ੍ਹ ਦੇ ਵਿੱਚ ਬਹਿ ਕੇ ਉਹਨਾਂ ਨੇ ਜਿੱਤ ਹਾਸਲ ਕੀਤੀ ਹੈ, ਲੇਕਿਨ ਹੁਣ ਗਰਾਊਂਡ ਪੱਧਰ ਤੇ ਉਸ ਹਿਸਾਬ ਨਾਲ ਤੁਹਾਡਾ ਵਰਕ ਹੈ, ਕਿੰਨੀ ਕੁ ਲੀਡ ਤੁਹਾਨੂੰ ਲੱਗਦੀ ਹੈ ਕਿ ਕਿੰਨੀ ਕੁ ਲੀਡ ਤੇ ਤੁਸੀਂ ਜਿੱਤ ਹਾਸਲ ਕਰ ਸਕਦੇ ਹੋ?
ਮੇਰਾ ਖਿਆਲ ਹੈ ਕਿ ਜਿਹੜੀ ਅੰਮ੍ਰਿਤਪਾਲ ਦੇ ਟਾਈਮ ਤੇ ਜਿੰਨੀ ਵੋਟ ਪਈ ਸੀ, ਉਹ ਤੋਂ ਜ਼ਿਆਦਾ ਵੋਟ ਪਊਗੀ ਮਨਦੀਪ ਸਿੰਘ ਨੂੰ, ਕਿਉਂਕਿ ਮਨਦੀਪ ਸਿੰਘ ਵੀ ਉਹਨਾਂ ਦੇ ਭਰਾ ਦੀ ਵੀ ਬਹੁਤ ਵੱਡੀ ਕੁਰਬਾਨੀ ਆ, ਫਿਰ ਅੰਮ੍ਰਿਤਪਾਲ ਦਾ ਵੀ ਜਿਹੜਾ ਪਾਰਟੀ ਵੀ ਪੂਰਾ ਵਰਕ ਕਰ ਰਹੀ ਆ, ਹੋਰ ਧਿਰਾਂ ਵੀ ਸਮਰਥਨ ਦੇ ਰਹੀਆਂ, ਮੇਰੇ ਖਿਆਲ ਹੈ ਕਿ ਬਹੁਤ ਵੱਡੀ ਲੀਡ ਨਾਲ ਜਿੱਤਣਗੇ।
ਚੈਲੰਜ ਤੇ ਚੁਣੌਤੀਆਂ ਕੀ ਮੰਨਦੇ ਹੋ ਤੁਸੀਂ ਹਲਕੇ ਦੇ ਵਿੱਚ?
ਨਹੀਂ, ਚੈਲੰਜ ਚੁਣੌਤੀਆਂ ਜਦੋਂ ਕੌਮ ਉੱਠ ਖੜਦੀ ਆ, ਲੋਕ ਉੱਠ ਖੜਦੇ ਆ, ਜੋ ਉਹਨਾਂ ਨਾਲ ਧੱਕੇ ਬੇਇਨਸਾਫੀਆਂ ਇਹਨਾਂ ਸਰਕਾਰਾਂ ਨੇ, ਇਹਨਾਂ ਪਾਰਟੀਆਂ ਨੇ ਕੀਤੀਆਂ ਸਮੇਂ-ਸਮੇਂ ਤੇ, ਇਸ ਕਰਕੇ ਲੋਕ ਇਹਨਾਂ ਤੋਂ ਬਹੁਤ ਨਾਰਾਜ਼ ਆ।
ਬਹੁਤ ਦੁਖੀ ਆ ਨਸ਼ੇ ਦਾ ਜਿਹੜਾ ਵਾ। ਇੱਥੇ ਹੋਰ ਦਿਨ ਦਿਹਾੜੇ ਜੋ ਇੱਥੇ ਦੇ ਵਪਾਰ ਆ, ਜੋ ਸ਼ਹਿਰਾਂ ਦੇ ਵਪਾਰੀ ਆ, ਦੂਜੇ ਦੁਕਾਨਦਾਰ ਆ, ਉਹਨਾਂ ਨੂੰ ਜਿਹੜੀਆਂ ਫਿਰੌਤੀਆਂ ਦਾ ਦੂਜਾ ਤੀਜਾ ਜਿਹੜਾ ਇੱਥੇ ਦਾ ਬਹੁਤ ਮਾਹੌਲ ਬਹੁਤ ਗੰਦਾ ਹੋ ਚੁੱਕਾ ਵਾ ਪੰਜਾਬ ਦਾ, ਦਿਨ ਦਿਹਾੜੇ ਕਤਲ ਹੋ ਰਹੇ ਆ। ਇਸ ਕਰਕੇ ਲੋਕ ਬੜੇ ਪਰੇਸ਼ਾਨ ਨੇ ਇਹਨਾਂ ਸਰਕਾਰਾਂ ਤੋਂ।
ਖਾਸ ਤੌਰ ਤੇ ਭਾਈ ਅੰਮ੍ਰਿਤਪਾਲ ਹੋਰਾਂ ਨੂੰ ਕੰਮ ਕਰਨ ਦਾ ਮੌਕਾ ਨਹੀਂ ਮਿਲ ਰਿਹਾ ਕਿਉਂਕਿ ਉਹ ਜੇਲ੍ਹ ਦੇ ਵਿੱਚ ਨੇ। ਠੀਕ ਹੈ, ਦੂਸਰੇ ਪਾਸੇ ਜੇਕਰ ਆਪਾਂ ਦੇਖੀਏ ਤਾਂ ਭਾਈ ਮਨਦੀਪ ਸਿੰਘ ਹੁਣ ਪ੍ਰੋਪਰ ਤਰੀਕੇ ਨਾਲ ਲੋਕਾਂ ਦੇ ਵਿੱਚ ਵਿਚਰ ਰਹੇ ਨੇ। ਕਿਹੜੇ-ਕਿਹੜੇ ਮੁੱਦੇ ਨੇ, ਕਿਹੜੇ-ਕਿਹੜੇ ਮਸਲੇ ਨੇ ਤਰਨਤਾਰਨ ਹਲਕੇ ਦੇ ਲੋਕਾਂ ਦੇ, ਜੇਕਰ ਭਾਈ ਮਨਦੀਪ ਸਿੰਘ ਸਰ ਕਰਦੇ ਨੇ ਚੋਣਾਂ ਤਾਂ ਉਹਨਾਂ ਦੇ ਵਿੱਚ ਉਹਨਾਂ ਨੂੰ ਅੱਗੇ ਆ ਕੇ ਪੂਰੇ ਕਰਨੇ?
ਨਹੀਂ, ਮੇਰਾ ਖਿਆਲ ਹੈ ਕਿ ਜਿਹੜਾ ਇੱਥੋਂ ਸਭ ਤੋਂ ਵੱਡਾ ਮਸਲਾ ਜਿਹੜਾ ਵਾ ਉਹ ਇੱਕ ਤਾਂ ਲਾਅ ਐਂਡ ਆਰਡਰ ਦਾ, ਦੂਸਰਾ ਇਹ ਨਸ਼ਿਆਂ ਦਾ ਬਹੁਤ ਵੱਡਾ, ਨਸ਼ੇ ਤੋਂ ਜਿਹੜੀ ਨੌਜਵਾਨੀ ਬੜੀ ਦੁਖੀ ਆ, ਉਹਨਾਂ ਦੇ ਮਾਪੇ ਨੌਜਵਾਨ ਪਤਾ ਨਹੀਂ ਕਿੰਨੇ ਰੋਜ਼ ਦੇ ਇਹ ਖਤਮ ਹੋ ਰਹੇ ਆ ਨਸ਼ਿਆਂ ਦੀ ਵਜ੍ਹਾ ਨਾਲ। ਤੇ ਇਹਦੇ ਵਾਸਤੇ ਜਿਹੜਾ ਕਿ ਸਭ ਤੋਂ ਪਹਿਲ ਜਿਹੜੀ ਕਿ ਸਾਡੀ ਨੌਜਵਾਨੀ ਨੂੰ ਬਚਾਉਣਾ ਜਿਹੜਾ ਸਾਡਾ ਪਹਿਲਾ ਫਰਜ਼ ਆ, ਉਹਦੇ ਵਾਸਤੇ ਅਸੀਂ ਸਭ ਤੋਂ ਵੱਧ ਕੰਮ ਕਰਾਂਗੇ। ਬਾਕੀ ਵੀ ਜਿੱਥੇ ਜਿਹੜਾ ਲਾਅ ਐਂਡ ਆਰਡਰ ਦਾ ਦੂਜਾ ਤੀਜੇ ਜੋ ਮਸਲੇ ਆ, ਸਾਰਿਆਂ ਵਾਸਤੇ ਕੰਮ ਕੀਤਾ ਜਾਵੇ।
ਪੰਥਕ ਤੌਰ ਤੇ ਜੇਕਰ ਗੱਲਬਾਤ ਕੀਤੀ ਜਾਏ ਤਾਂ ਭਾਈ ਮਨਦੀਪ ਸਿੰਘ ਪੰਥਕ ਹਲਕੇ ਨੂੰ ਲੈ ਕੇ ਉਹਨਾਂ ਨੇ ਪਿੱਛੇ ਜਿਹੇ ਇੱਕ ਖਾਲਿਸਤਾਨ ਨੂੰ ਲੈ ਕੇ ਇੱਕ ਸਟੇਟਮੈਂਟ ਸਾਂਝੀ ਕੀਤੀ ਸੀ ਕਿ ਹਰੇਕ ਬੰਦੇ ਦੀ ਨਿੱਜੀ ਰਾਏ ਹੁੰਦੀ। ਤੁਹਾਡੀ ਪ੍ਰੈਸ ਕਾਨਫਰੰਸ ਦੇ ਵਿੱਚ ਮੈਂ ਕਾਫੀ ਵਾਰੀ ਸੁਣਿਆ ਕਿ ਤੁਸੀਂ ਰੱਖਦੇ ਹੋ। ਲੱਗਦਾ ਤੁਹਾਨੂੰ ਪੰਥਕ ਹਲਕਾ ਹੋਣ ਨਾਲ, ਕਿਉਂਕਿ ਇਤਿਹਾਸਕ ਤੌਰ ਤੇ ਪੰਥਕ ਹਲਕਾ ਹੈ, ਉਸ ਹਿਸਾਬ ਦੇ ਨਾਲ ਤੁਹਾਨੂੰ ਰਿਸਪੌਂਸ ਮਿਲ ਪਾਊਗਾ?
ਨਹੀਂ ਜੀ, ਗੁਰੂ ਮਹਾਰਾਜ ਦੀ ਕਿਰਪਾ, ਲੋਕ ਇੱਥੇ ਦੇ ਜਿਹੜੇ ਆ ਸਿੱਖੀ ਨਾਲ ਪਿਆਰ ਕਰਨ ਵਾਲੇ ਆ। ਇੱਥੇ ਹੀ ਸਿੱਖਾਂ ਤੇ ਬਹੁਤ ਵੱਡਾ ਪੱਧਰ ਤੇ ਜੋ ਬੀਤੇ ਸਮੇਂ 'ਚ ਬਹੁਤ ਵੱਡਾ ਤਸ਼ੱਦਦ ਹੋਇਆ ਤੇ ਬਹੁਤ ਜੋ ਸੂਬਾ ਸਰਹੰਦ ਵਰਗਿਆਂ ਬੰਦਿਆਂ ਨੇ ਜਾਂ ਸਾਡੀ ਸਰਕਾਰ ਦੀਆਂ ਸ਼ਹਿਆਂ ਤੇ ਦੂਜੀਆਂ ਪਾਰਟੀਆਂ ਦੇ ਧਿਰਾਂ ਨੇ ਸਾਰਿਆਂ ਨੇ ਰਲ ਕੇ ਅਸੀਂ ਇੱਥੇ ਪੰਜਾਬ ਦਾ ਤੇ ਪੰਜਾਬ ਦੀ ਨੌਜਵਾਨੀ ਦਾ ਬਹੁਤ ਵੱਡਾ ਘਾਣ ਕੀਤਾ। ਉਹਦੇ ਵਾਸਤੇ ਲੋਕਾਂ ਨੂੰ ਇੱਕ ਆਸ ਉਮੀਦ ਦੀ ਕਿਰਨ ਆ, ਇਸ ਕਰਕੇ ਲੋਕ ਚੜ੍ਹਦੀ ਕਲਾ ਨਾਲ ਕਰਨ।
ਠੀਕ ਹੈ, ਠੀਕ ਹੈ, ਸ਼ੁਕਰੀਆ ਬਾਬਾ।
ਵਾਹਿਗੁਰੂ ਖਾਲਸਾ।
ਸੋ ਇਹ ਸਨ ਸਰਦਾਰ ਤਰਸੇਮ ਸਿੰਘ, ਜਿਨ੍ਹਾਂ ਨੇ ਗੱਲਬਾਤ ਕੀਤੀ ਹੈ ਕਿ ਵੱਡੀ ਲੀਡ ਦੇ ਨਾਲ ਇੱਥੋਂ ਜਿੱਤ ਹਾਸਲ ਕੀਤੀ ਜਾਏਗੀ। ਹੁਣ ਦੇਖਣਾ ਹੋਏਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ 14 ਤਰੀਕ ਨੂੰ ਕੀ ਕੁ ਨਤੀਜੇ ਸਾਹਮਣੇ ਆਉਂਦੇ ਨੇ। ਕੈਮਰਾਮੈਨ ਰਣਜੀਤ ਸਿੰਘ ਘੁੰਮਣ ਦੇ ਨਾਲ Prime Today TV, Tarn Taran.